ਤੁਸੀਂ ਬਹੁਤ ਸਾਰੀਆਂ ਵੀਡੀਓਜ਼ ਦੇਖੀਆਂ ਨੇ ਸਾਡੇ ਪੇਜ ਦੇ ਉੱਪਰ ਖਾਣ ਪੀਣ ਵਾਲੀਆਂ। ਅੱਜ ਦੀ ਵੀਡੀਓ ਕੁਝ ਖਾਸ ਹੈ। ਅੱਜ ਤੁਹਾਨੂੰ ਅਸੀਂ ਇਹ ਦਿਖਾਵਾਂਗੇ ਕਿ ਕਿਵੇਂ ਅਸੀਂ ਖਾਣ ਪੀਣ ਵਾਲਾ ਰੈਸਟੋਰੈਂਟ, ਵਰਲਡ ਕਲਾਸ ਰੈਸਟੋਰੈਂਟ ਖੋਲ੍ਹ ਸਕਦੇ ਹਾਂ। 30-30 ਲੱਖ ਰੁਪਇਆ ਲਾ ਕੇ ਅਸੀਂ ਵਿਦੇਸ਼ਾਂ ਨੂੰ ਜਾ ਰਹੇ ਹਾਂ ਔਰ ਵਿਦੇਸ਼ਾਂ ਦੀ ਵੀ ਹਾਲਤ ਕੋਈ ਜ਼ਿਆਦਾ ਵਧੀਆ ਨਹੀਂ। ਅਸੀਂ ਇੱਕ ਐਡਾ ਜ਼ਬਰਦਸਤ ਕਨਸੈਪਟ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਕਿ ਤੁਸੀਂ ਬਹੁਤ ਹੀ ਮਿਨੀਮਮ ਜਿਹੀ ਇਨਵੈਸਟਮੈਂਟ ਨਾਲ ਇਦਾਂ ਦਾ ਐਂਬੀਐਂਸ ਵਾਲਾ ਜੋ ਜ਼ਬਰਦਸਤ ਰੈਸਟੋਰੈਂਟ ਹੈ ਨਾ, ਉਹ ਤੁਸੀਂ ਖੋਲ੍ਹ ਸਕਦੇ ਹੋ। ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਉਂਦੇ ਹਾਂ, ਪਹਿਲਾਂ ਇਹ ਹੋਟਲ ਦਿਖਾਉਂਦੇ ਹਾਂ, ਫਿਰ ਕਿਵੇਂ ਕੀ ਕਰਨਾ, ਉਹ ਸਾਰੀਆਂ ਚੀਜ਼ਾਂ ਦੱਸਦੇ ਹਾਂ। ਤੁਸੀਂ ਹਜ਼ਾਰਾਂ ਨਹੀਂ ਲੱਖਾਂ ਰੁਪਇਆ ਆਪਣੇ ਦੇਸ਼ ਦੇ ਵਿੱਚ ਹੀ ਰਹਿ ਕੇ ਕਮਾ ਸਕਦੇ ਆ। ਤੁਸੀਂ ਬਹੁਤ ਸਾਰੇ ਵਿਦੇਸ਼ੀ ਰੈਸਟੋਰੈਂਟ ਦੇਖੇ ਹੋਣਗੇ, ਬਹੁਤ ਸਾਰੇ ਜੋ ਵਿਦੇਸ਼ੀ ਫੂਡ ਦਿੰਦੇ ਨੇ, ਲੇਕਿਨ ਅੱਜ ਤੁਹਾਨੂੰ ਲੈ ਕੇ ਆਏ ਹਾਂ ਜੀ ਪਿਓਰ ਦੇਸੀ ਰੈਸਟੋਰੈਂਟ ਦੇ ਵਿੱਚ, ਜਿੱਥੇ ਤੁਹਾਨੂੰ ਵਰਲਡ ਕਲਾਸ ਫੂਡ ਮਿਲਣ ਵਾਲਾ ਹੈ ਔਰ ਬਹੁਤ ਹੀ ਜ਼ਬਰਦਸਤ ਔਰ ਬਹੁਤ ਘੱਟ ਰੇਟਾਂ ਤੇ ਮਿਲਣ ਵਾਲਾ ਹੈ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਦਾ ਫਰੈਕਰਸ ਦੇ ਵਿੱਚ। ਆਪਣੇ ਪੰਜਾਬ ਦਾ ਸਟਾਰਟਅਪ ਹੈ ਜੀ ਔਰ ਬਹੁਤ ਸਫਲਤਾ ਨਾਲ ਚੱਲ ਰਿਹਾ ਔਰ ਬਹੁਤ ਹੀ ਜ਼ਬਰਦਸਤ ਇਹਨਾਂ ਦੀਆਂ ਚੀਜ਼ਾਂ ਦਾ ਸਵਾਦ ਹੈ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। ਸਭ ਤੋਂ ਪਹਿਲਾਂ ਤੁਸੀਂ ਜਿੱਦਾਂ ਹੀ ਅੰਦਰ ਆਓਗੇ ਤਾਂ ਤੁਸੀਂ ਦੇਖ ਸਕਦੇ ਜੇ ਕਿ ਬਹੁਤ ਜ਼ਬਰਦਸਤ, ਬੜਾ ਪਿਆਰਾ ਐਂਬੀਐਂਸ ਹੈ ਜੀ ਦਾ ਫਰੈਕਰਸ ਦਾ। ਪਾਰਟੀ ਹਾਲ ਹੈ, ਫੈਮਿਲੀ ਹਾਲ ਹੈ। ਤੁਸੀਂ ਇੱਥੇ ਨਿੱਕੀ ਜਿਹੀ ਪਾਰਟੀ ਵੀ ਆਰਗੇਨਾਈਜ਼ ਕਰ ਸਕਦੇ ਆ, ਤੁਸੀਂ ਬਰਥਡੇ ਕੋਈ ਮਨਾਉਣਾ ਉਹ ਮਨਾ ਸਕਦੇ ਆ। ਤਾਂ ਜੋ ਇਹਨਾਂ ਦੀ ਡਿਜ਼ਾਈਨਿੰਗ ਹੈ ਜੀ, ਉਹ ਤੁਸੀਂ ਦੇਖ ਸਕਦੇ ਜੇ ਕਿ ਤੁਹਾਨੂੰ ਅੰਦਰ ਆ ਕੇ ਹੀ ਬਹੁਤ ਵਧੀਆ ਫੀਲ ਹੋਣ ਵਾਲਾ ਜੀ। ਤੁਹਾਨੂੰ ਦਿਖਾਉਂਦੇ ਆ ਕਿ ਇਹਨਾਂ ਦੇ ਕੋਲ ਚੀਜ਼ਾਂ ਕਿਹੜੀਆਂ-ਕਿਹੜੀਆਂ ਨੇ, ਕਿਤੇ ਬਹੁਤ ਮਹਿੰਗੀਆਂ ਚੀਜ਼ਾਂ ਤਾਂ ਨਹੀਂ ਦਿੰਦੇ, ਆਪਾਂ ਦੇਖਦੇ ਹਾਂ ਜੀ। ਸਾਡੇ ਇੱਥੇ ਹੈ ਨੇ ਜੀ ਅਜੀਤ ਸਿੰਘ ਜੀ, ਜੋ ਕਿ ਸਾਰੇ ਰੈਸਟੋਰੈਂਟ ਨੂੰ ਰਨ ਕਰਦੇ ਨੇ, ਤੇ ਸਾਡੇ ਭਾਜੀ ਨਾਲ ਗੱਲ ਕਰਦੇ ਆ, ਕਿਤੇ ਇਹਨਾਂ ਨੇ ਬਹੁਤ ਜ਼ਿਆਦਾ ਰੇਟ ਤਾਂ ਨਹੀਂ ਰੱਖੇ ਕਿ ਜੇ ਐਡਾ ਵਧੀਆ ਤਾਮਝਾਮ ਬਣਾਇਆ, ਕਿਤੇ ਬਹੁਤ ਜ਼ਿਆਦਾ ਕਹਿ ਸਕਦੇ ਹੋ ਵਿਦੇਸ਼ੀ ਰੇਟ ਹੀ ਰੱਖੇ ਹੋਣ, ਕਿਉਂਕਿ ਅਸੀਂ ਜਦੋਂ ਜਿਵੇਂ ਕਹਿ ਰਹੇ ਹਾਂ ਕਿ ਇਹ ਬਿਲਕੁਲ ਦੇਸੀ ਸੈਟਅਪ ਹੈ। ਅਜੀਤ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ, ਕੁਝ ਦੱਸੋ ਆਪਣੇ ਰੈਸਟੋਰੈਂਟ ਬਾਰੇ।
ਭਾਜੀ, ਆਪਣੇ ਕੋਲੇ ਚੇਨ ਆ ਜੋ ਦਾ ਫਰੈਕਰ ਰੈਸਟੋਰੈਂਟ ਦੀ।
ਓਕੇ ਜੀ।
ਪੰਜਾਬ ਦੇ ਵਿੱਚ ਆਪਣੇ ਕੋਲੇ ਕਾਫੀ ਬ੍ਰਾਂਚਾਂ, 10 ਪਲੱਸ ਬ੍ਰਾਂਚਾਂ।
ਤੇ ਇਹ ਭਾਜੀ ਜਿਹੜੀ ਡਿਜ਼ਾਈਨਿੰਗ ਵਗੈਰਾ ਆ, ਇਹ ਵੀ ਕਿੱਦਾਂ ਆਪਣਾ ਕੋਈ ਖਾਸ ਡਿਜ਼ਾਈਨਰ ਹੁੰਦੇ ਜੀ ਆਪਣੇ ਦਾ?
ਆਪ ਹੀ ਖੁਦ ਹੀ ਤਿਆਰ ਆਪਾਂ ਕਰਵਾ ਲੈਂਦੇ ਹਾਂ ਜੀ।
ਆਪੇ ਕਰਾ ਦਿੰਦੇ?
ਹਾਂਜੀ, ਜੋ ਵੀ ਸਾਰੀ ਡਿਜ਼ਾਈਨਿੰਗ ਹੋਈ ਵੀ ਆ।
ਓਕੇ ਜੀ, ਆਪ ਹੀ ਕਰਦੇ ਤੁਸੀਂ?
ਹਾਂਜੀ, ਹਾਂਜੀ।
ਓਕੇ ਜੀ, ਹੁਣ ਇਹ ਜਿਹੜੀ ਜਗ੍ਹਾ ਇਹ ਕਿਹੜੀ ਹੈ ਜੀ ਆਪਣਾ? ਇਹ ਰੈਸਟੋਰੈਂਟ ਕਪੂਰਥਲੇ 'ਚ ਕਿੱਥੇ ਹੈ ਜੀ?
ਇਹ ਕਪੂਰਥਲੇ 'ਚ ਹੈਗਾ ਆਪਣਾ ਸੁਲਤਾਨਪੁਰ ਰੋਡ ਜੀ। ਨੀਅਰ ਸਟੇਟ ਗੁਰਦੁਆਰਾ ਜੀ। ਆਪਣੇ ਭਾਈ ਪੰਜਾਬ ਦੇ ਵਿੱਚ ਕਾਫੀ ਫਰੈਂਚਾਈਜ਼ੀ ਹੈਗੀਆਂ, 11 ਪਲੱਸ ਫਰੈਂਚਾਈਜ਼ੀ ਹੈਗੀਆਂ। ਕਿਸੇ ਹੋਰ ਮੇਰੇ ਵੀਰ ਭਰਾ ਨੇ ਕਿਤੇ ਵੀ ਸਿਟੀ ਦੇ ਵਿੱਚ ਆਪਣਾ ਰੈਸਟੋਰੈਂਟ ਕਰਨਾ ਤਾਂ ਉਹ ਖੋਲ੍ਹ ਸਕਦੇ ਆ ਜੀ।
ਮੰਨ ਲਓ ਇਦਾਂ ਦੀ ਚੀਜ਼ ਤੁਸੀਂ
ਹਾਂਜੀ, ਇਦਾਂ ਦੀ ਸੇਮ ਚੀਜ਼ ਤੁਹਾਨੂੰ ਸੇਮ ਸੈਟਅਪ, ਜੋ ਵੀ ਜਿਵੇਂ ਵੀ ਸੈਟਅਪ ਲਾਉਣਾ, ਉਹ ਸਾਡੇ ਕੋਲ ਟੀਮ ਪੂਰੀ ਆ ਜੀ। ਓਕੇ। ਉਹਨੂੰ ਆਪਾਂ ਉੱਤੇ ਭੇਜ ਦਾਂਗੇ, ਉਸ ਹਿਸਾਬ ਨਾਲ ਜਿਵੇਂ ਵੀ ਆ ਉਵੇਂ ਹੋ ਜਾਊਗਾ ਜੀ।
ਉਦਾਂ ਹੀ ਹੋ ਜਾਊਗਾ।
ਹਾਂਜੀ, ਹਾਂਜੀ।
ਮਤਲਬ ਕਹਿ ਸਕਦੇ ਹਾਂ ਵੀ ਇਦਾਂ ਦਾ ਸੈਟਅਪ ਖੋਲ੍ਹਣ ਵਾਸਤੇ ਤਜਰਬੇ ਦੀ ਕੋਈ ਲੋੜ ਜੀ।
ਤਜਰਬੇ ਦੀ ਕੋਈ ਲੋੜ ਨਹੀਂ ਜੀ। ਹਾਂਜੀ, ਅਸੀਂ ਹੈਗੇ ਆ।
ਮਤਲਬ ਜੇ ਕਿਸੇ ਨੂੰ ਨਹੀਂ, ਕੋਈ ਬੰਦਾ ਫੂਡ ਦੇ ਵਿੱਚ ਵੀ ਨਹੀਂਗਾ, ਸਿਰਫ ਆਪਣਾ ਬਿਜ਼ਨਸ ਕਰਨਾ ਚਾਹੁੰਦਾ, ਤੇ ਕੋਈ ਤਜਰਬੇ ਦੀ ਲੋੜ ਜੀ।
ਹਾਂਜੀ, ਹਾਂਜੀ। ਤਜਰਬੇ ਦੀ ਕੋਈ ਲੋੜ ਨਹੀਂ ਜੀ। ਹਾਂਜੀ, ਅਸੀਂ ਖੁਦ ਕਰਵਾ ਕੇ ਦੇਵਾਂਗੇ ਤੁਹਾਨੂੰ ਜੀ। ਸਾਰਾ ਤਿਆਰ ਕਰਵਾ ਕੇ ਦੇਵਾਂਗੇ, ਰਨਿੰਗ ਦੇ ਵਿੱਚ ਕਰਕੇ ਦੇਵਾਂਗੇ। A to Z ਜੋ ਵੀ ਆਈਟਮਾਂ ਹੈਗੀਆਂ ਆਪਣੇ ਕੋਲ, ਸਾਰੀਆਂ ਆਪਾਂ ਅਵੇਲੇਬਲ ਕਰਵਾ ਕੇ ਦੇਵਾਂਗੇ। ਜੇ ਕਿਸੇ ਨੇ ਟ੍ਰੇਨਿੰਗ ਵੀ ਲੈਣੀ ਹੈ, ਉਹ ਵੀ ਆਪਾਂ ਮਤਲਬ ਕਰਵਾ ਕੇ ਦੇਵਾਂਗੇ।
ਕਰਵਾ ਕੇ ਦਿਓਗੇ ਜੀ।
ਹਾਂਜੀ।
ਓਕੇ ਜੀ। ਇਹ ਕਿੱਦਾਂ ਮਨ ਚ ਆਇਆ ਜੀ ਤੁਹਾਡੇ?
ਬਸ ਜੀ, ਪਹਿਲਾਂ ਖੁਦ ਕਰਦੇ ਹੁੰਦੇ ਸੀ ਕੰਮ ਜੀ।
ਓਕੇ ਜੀ।
ਜਿਵੇਂ ਵੱਡੇ ਬ੍ਰਾਂਡ ਹੋ ਗਏ, KFC ਹੋ ਗਿਆ, ਬਰਗਰ ਕਿੰਗ ਵਗੈਰਾ ਹੋ ਗਿਆ, ਹਨਾ।
ਜੀ।
ਉਦੋਂ ਸੋਚਿਆ ਉਹ 'ਚੋਂ ਹੀ ਫਿਰ ਅਸੀਂ ਵੀ ਆਪਦੇ ਹੱਥੀਂ ਕੁਝ ਕਰੀਏ ਜੀ, ਹਨਾ।
ਓਕੇ ਜੀ।
ਜਿੱਦਾਂ KFC ਹੋ ਗਿਆ ਜੀ, ਡੋਮੀਨੋਜ਼ ਜਾਂ ਬਰਗਰ ਕਿੰਗ ਹੋ ਗਿਆ ਜੀ।
ਜੀ।
ਉਦਾਂ ਜੋ ਵੀ ਕੁਆਲਿਟੀ ਉਹਨਾਂ ਦੀ, ਉਹਦੇ ਨਾਲੋਂ ਵਧੀਆ ਕੁਆਲਿਟੀ, ਘੱਟ ਰੇਟ, ਉਹਦੇ ਵਿੱਚ ਅਸੀਂ ਤੁਹਾਨੂੰ ਖੋਲ੍ਹ ਕੇ ਦੇਵਾਂਗੇ ਜੀ ਇਹ।
ਓਕੇ ਜੀ। ਓਕੇ ਜੀ।
ਮੇਰਾ 12-13 ਸਾਲ ਦਾ ਫੂਡ ਦਾ ਤਜਰਬਾ ਹੈ ਜੀ।
ਜੀ।
ਮਤਲਬ ਉਹ ਤੁਹਾਨੂੰ ਉਹਦੇ 'ਚ ਟੈਨਸ਼ਨ ਲੈਣ ਦੀ ਕੋਈ ਉਹ ਨਹੀਂ, ਮੈਂ ਤੁਹਾਨੂੰ ਖੁਦ ਕਰਵਾ ਕੇ ਦਊਂਗਾ ਜੀ ਸਾਰਾ।
ਓਕੇ ਜੀ, ਮਤਲਬ ਜੋ ਤੁਹਾਡਾ ਤਜਰਬਾ ਆ, ਕਿਸੇ ਨੂੰ ਕੋਈ ਐਡੇ ਜ਼ਿਆਦਾ ਤਜਰਬਾ ਲੈਣ ਦੀ ਲੋੜ ਨਹੀਂ।
ਓਕੇ ਜੀ, ਕਿਆ ਬਾਤ ਹੈ।
ਆਪਣੀ ਪਹਿਲਾਂ ਬ੍ਰਾਂਚਾਂ ਹੈਗੀਆਂ ਭਾਜੀ ਜਗਰਾਉਂ, ਮੇਨ ਬ੍ਰਾਂਚ ਜਗਰਾਉਂ ਆ ਜੀ, ਰਾਏਕੋਟ ਹੋ ਗਈ ਜੀ, ਬਰਨਾਲਾ ਹੋ ਗਈ ਜੀ, ਉਧਰ ਸ੍ਰੀ ਮੁਕਤਸਰ ਸਾਹਿਬ ਹੋ ਗਈ ਜੀ।
ਓਕੇ ਜੀ।
ਇੱਧਰ ਆਪਣੀ ਨਕੋਦਰ ਹੋ ਗਈ ਜੀ। ਕਪੂਰਥਲੇ ਤਾਂ ਹੋ ਹੀ ਗਈ ਆ, ਗਾਂਹ ਦਸੂਹਾ ਹੋ ਗਈ ਜੀ ਆਪਣੀ।
ਓਕੇ ਜੀ।
ਬ੍ਰਾਂਚ, ਹਾਂਜੀ।
ਮੰਨ ਲਓ ਇਦਾਂ ਕਾਫੀ ਸਾਰੀਆਂ ਓਕੇ ਜੀ, ਤੇ ਕਹਿ ਲਓ ਵੀ ਮਤਲਬ ਸਫਲਤਾ ਦਿੱਤੀ ਬਾਬੇ ਨੇ, ਹੈਂ?
ਭਾਈ ਕਾਫੀ ਪੰਜਾਬ ਦੇ ਵਿੱਚ ਬ੍ਰਾਂਚਾਂ ਹੈਗੀਆਂ। ਮਹਾਰਾਜ ਕਿਰਪਾ ਜੀ, ਬਸ ਮਾਲਕ ਦੀ ਕਿਰਪਾ ਮਹਾਰਾਜ।
ਓਕੇ ਜੀ।
ਲੋਕਾਂ ਨੇ ਬਹੁਤ ਪਿਆਰ ਦਿੱਤਾ ਜੀ। ਜੀ। ਹਾਂ, ਉਹਨਾਂ ਨੂੰ ਚੀਜ਼ਾਂ ਪਸੰਦ ਆਉਂਦੀਆਂ, ਜੈਨੂਅਨ ਰੇਟ ਆ ਜੀ।
ਓਕੇ ਜੀ।
ਯਾਨੀ ਕਿ ਮਤਲਬ ਜ਼ਿਆਦਾ ਰੇਟ ਆ ਜੀ। ਜਿਹੜਾ ਬੰਦਾ ਇੱਕ ਵਾਰ ਖਾ ਜਾਂਦਾ, ਬਾਰ-ਬਾਰ ਜ਼ਰੂਰ ਆਉਂਦਾ ਜੀ। ਅਸੀਂ ਬਹੁਤ ਵਧੀਆ ਕੁਆਲਿਟੀ ਦਿੰਦੇ ਆ ਜੀ।
ਓਕੇ ਜੀ।
ਵੀ ਫੂਡ ਦੀ ਆ ਜੀ। ਜੋ ਕੋਈ ਵੀਰ ਮੇਰਾ ਆਹ ਕੰਮ ਫੂਡ ਲਾਈਨ ਦੇ ਵਿੱਚ ਆਉਣਾ ਚਾਹੁੰਦਾ, ਮੇਰੇ ਮੋਬਾਈਲ ਨੰਬਰ ਚੱਲਦਾ ਪਿਆ, ਕੰਟੈਕਟ ਨੰਬਰ, ਉੱਤੇ ਕੰਟੈਕਟ ਕਰਕੇ ਤੇ ਮੇਰੇ ਨਾਲ ਗੱਲ ਕਰ ਸਕਦੇ ਹੋ।
ਓਕੇ ਜੀ। ਬਸ। ਇਹ ਸੀ ਸਾਡੇ ਭਾਜੀ ਅਜੀਤ ਸਿੰਘ ਜੀ, ਜਿਨ੍ਹਾਂ ਨੇ ਬਹੁਤ ਜ਼ਬਰਦਸਤ ਆਊਟਲੈਟ ਖੋਲ੍ਹਿਆ ਜੀ, ਬਹੁਤ ਹੀ ਜੈਨੂਅਨ ਰੇਟ ਦੇ ਉੱਤੇ, ਦੇਸੀ ਕਹਿ ਸਕਦੇ ਆ ਵਿਦੇਸ਼ੀ ਸਟਾਈਲ ਦੇ ਵਿੱਚ, ਔਰ ਬੜੇ ਜੈਨੂਅਨ ਜਿਹੇ ਰੇਟ ਨੇ। ਤੁਹਾਨੂੰ ਦਿਖਾਉਂਦੇ ਇਹਨਾਂ ਕੋਲ ਚੀਜ਼ਾਂ ਕਿਹੜੀਆਂ ਕਿਹੜੀਆਂ ਨੇ ਵੈਜ ਦੇ ਵਿੱਚ। ਇਹ ਜੋ ਇਹਨਾਂ ਦੀ ਡਿਜ਼ਾਈਨਿੰਗ ਹੈ, ਬੜੇ ਲੰਮੇ ਸਮੇਂ ਤੋਂ ਬਾਅਦ ਬੜਾ ਤਜਰਬੇ ਚੋਂ ਚੀਜ਼ ਨਿਕਲਦੀ ਹੈ, ਔਰ ਇਹ ਤਜਰਬਾ ਤੁਹਾਡਾ ਹੋ ਸਕਦਾ ਜੀ ਬਿਲਕੁਲ ਹੀ ਸੌਖੇ ਜਿਹੇ ਪ੍ਰੋਸੈਸ ਨਾਲ। ਸਹੀ ਗੱਲ ਹੈ, ਇਹਨਾਂ ਦਾ ਰੇਟ ਜੋ ਨੇ ਬੜੇ ਜਾਇਜ਼ ਨੇ। ਅਸੀਂ ਇਹ ਕੰਬੋ ਮੰਗਵਾਇਆ ਜੀ, ਇਹਦੇ ਵਿੱਚ ਫਰੈਂਚ ਫਰਾਈਜ਼ ਨੇ ਔਰ ਇਹ ਬਰਗਰ ਹੈ ਜੀ, ਨਾਲ ਨਾਲ ਹੈ ਜੀ ਕੋਲਡ ਡਰਿੰਕ, ਔਰ ਇਹ ਸਿਰਫ ਹੈ ਜੀ 130 ਰੁਪਏ ਦਾ। 130 ਰੁਪਏ ਦਾ ਇਹ ਸਾਰਾ ਕੰਬੋ ਆ ਜੀ। ਤਾਂ ਡੈਫੀਨੇਟਲੀ ਕਹਿ ਸਕਦੇ ਹਾਂ ਕਿ ਇਹਨਾਂ ਦਾ ਰੇਟ ਜਿਹੜਾ ਉਹ ਬਿਲਕੁਲ ਜੈਨੂਅਨ ਹੈ ਔਰ ਜਾਇਜ਼ ਹੈ। ਇੱਕ ਭਾਈ ਸਾਹਿਬ ਅਸੀਂ ਮੰਗਵਾਇਆ ਹੈ ਜੀ ਐਵਰੀਡੇ ਮੀਲ, ਜਿਹੜਾ ਇੱਕ ਛੋਟੀ ਜਿਹੀ ਫੈਮਿਲੀ ਵਾਸਤੇ ਇਨਫ ਹੈ ਜੀ। ਇਹਦੇ ਵਿੱਚ ਸਾਡੀ ਆ ਗਈ ਜੀ ਪਨੀਰ ਸੈਂਡਵਿਚ, ਨਾਲ ਆ ਗਿਆ ਭਾਈ ਸਾਹਿਬ ਇੱਕ ਚੀਜ਼ ਬਰਗਰ, ਨਾਲ ਇੱਕ ਆ ਗਈ ਜੀ ਕੋਲਡ ਸੈਂਡਵਿਚ, ਨਾਲ ਆ ਗਿਆ ਜੀ ਫਰੈਂਚ ਫਰਾਈਜ਼। ਤੁਸੀਂ ਦੇਖੋ ਕਿ ਇਹੋ ਜਿਹੇ ਐਂਬੀਐਂਸ ਦੇ ਵਿੱਚ ਬਹਿ ਕੇ ਤੁਸੀਂ ਇਹ ਸਾਰੀਆਂ ਚੀਜ਼ਾਂ ਖਾਣੀਆਂ ਨੇ ਤੇ ਕਿੰਨੇ ਕੁ ਪੈਸੇ ਖਰਚਣੇ ਚਾਹੀਦੇ। ਇਹ ਭਾਈ ਸਾਹਿਬ ਸਿਰਫ 260 ਰੁਪਏ ਦੇ ਵਿੱਚ ਇੰਨਾ ਸਾਰਾ ਮਟੀਰੀਅਲ ਜੋ ਤੁਹਾਨੂੰ ਮਿਲਣ ਜਾ ਰਿਹਾ। ਕਪੂਰਥਲਾ ਸ਼ਹਿਰ ਦੇ ਵਿੱਚ ਭਾਜੀ ਨੇ ਤੁਹਾਨੂੰ ਲੋਕੇਸ਼ਨ ਦੱਸ ਦਿੱਤੀ ਹੈ। ਤੁਸੀਂ ਇਹ ਸਾਰੀਆਂ ਚੀਜ਼ਾਂ ਜਿਹੜਾ ਨਾ ਵੈਜ ਮੀਲ ਜੋ ਹੈ ਜਾਂ ਇਹਨਾਂ ਦੇ ਜੋ ਵੀ ਮੀਲਸ ਨੇ ਉਹ ਇੰਜੋਏ ਕਰਨਾ ਚਾਹੁੰਦੇ ਆ, ਤਾਂ ਤੁਸੀਂ ਕਪੂਰਥਲੇ ਦੇ ਵਿੱਚ ਲੋਕੇਸ਼ਨ ਦੇ ਉੱਪਰ ਆ ਕੇ ਔਰ ਇਹ ਚੀਜ਼ਾਂ ਇੰਜੋਏ ਕਰ ਸਕਦੇ ਆ। ਔਰ ਜੇਕਰ ਤੁਸੀਂ ਖਾ ਚੁੱਕੇ ਜੇ, ਕਪੂਰਥਲੇ ਰਹਿੰਦੇ ਜੇ, ਤਾਂ ਸਾਨੂੰ ਕਮੈਂਟ ਕਰਕੇ ਦੱਸਿਓ ਕਿ ਸੱਚੀ ਮੁੱਚੀ ਇਹਨਾਂ ਦੀਆਂ ਚੀਜ਼ਾਂ ਹੈ ਨੇ ਅੱਛੀਆਂ ਕਿ ਨਹੀਂ। ਸਾਨੂੰ ਤਾਂ ਬਹੁਤ ਵਧੀਆ ਲੱਗੀਆਂ ਨੇ। ਔਰ ਬਾਕੀ ਜਿਵੇਂ ਤੁਹਾਨੂੰ ਅਸੀਂ ਕਹਿ ਚੁੱਕੇ ਹਾਂ ਕਿ ਤੁਸੀਂ ਵੀ ਇਦਾਂ ਦਾ ਸੈਟਅਪ ਖੋਲ੍ਹਣਾ ਚਾਹੁੰਦੇ ਆ ਤਾਂ ਭਾਜੀ ਹੁਣਾਂ ਨੂੰ ਚੱਲਦੇ ਹੋਏ ਨੰਬਰਾਂ ਦੇ ਉੱਤੇ ਕੰਟੈਕਟ ਕਰ ਲਓ ਔਰ ਆਹ ਸਾਰੀ ਜਿਹੜੀ ਚੀਜ਼ ਹੈ ਨਾ ਇਦਾਂ ਦੀ ਤੁਹਾਡੀ ਆਪਣੀ ਹੋ ਸਕਦੀ। ਮਿਲਦੇ ਹਾਂ ਕਿਸੇ ਅਗਲੇ ਵੀਡੀਓ 'ਚ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।